ਗਣਤੰਤਰ ਦਿਵਸ ਮੌਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿਰਾਸਤੀ ਮਾਰਗ 'ਚ ਸਥਿਤ ਅੰਬੇਦਕਰ ਚੌਂਕ 'ਚ ਲੱਗੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਹਥੌੜੇ ਨਾਲ ਤੋੜਨ ਦੀ ਘਟਨਾ ਦੇ ਵਿਰੋਧ ਵਿੱਚ ਵਾਲਮੀਕੀ ਭਾਈਚਾਰੇ ਵੱਲੋਂ ਸੁਲਤਾਨਪੁਰ ਲੋਧੀ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪਰੰਤੂ ਪ੍ਰਸ਼ਾਸਨ ਅਤੇ ਜਥੇਬੰਦੀਆਂ ਦੀ ਆਪਸੀ ਸਹਿਮਤੀ ਕਾਰਨ ਇਹ ਬੰਦ ਦੀ ਕਾਲ ਵਾਪਸ ਲੈ ਲਈ। ਪਰੰਤੂ ਵਾਲਮੀਕੀ ਸਮਾਜ ਨਾਲ ਸੰਬੰਧਿਤ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਅੱਜ ਬੱਸ ਸਟੈਂਡ ਵਿਖੇ ਇਕੱਤਰਿਤ ਹੋਏ ਅਤੇ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪਿਆ ਗਿਆ।
ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰਦੇਵ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਆਹ ਜਿਹੜੀ ਛੱਬੀ ਤਰੀਕ ਨੂੰ ਅੰਮ੍ਰਿਤਸਰ ਵਿਖੇ ਮੰਦਭਾਗੀ ਘਟਨਾ ਹੋਈ ਹੈ, ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੇ ਬਣੇ ਸੰਵਿਧਾਨ ਦੀ ਸਟੈਚੂ ਨੂੰ ਅਗਨ ਭੇਟ ਕੀਤਾ ਗਿਆ। ਉਹਦੇ ਵਿਰੁੱਧ ਦੇ ਵਿੱਚ ਅੱਜ ਸੁਲਤਾਨਪੁਰ ਦੇ ਵਿੱਚ ਅਸੀਂ ਪ੍ਰੋਟੈਸਟ ਰੱਖਿਆ ਸੀ, ਜਿਹੜਾ ਕੁਝ ਕਾਰਨਾਂ ਕਰਕੇ ਕਿ ਸਾਨੂੰ ਕੈਂਸਲ ਕਰਨਾ ਪਿਆ ਤੇ ਬੱਸ ਸਟੈਂਡ ਦੇ ਵਿੱਚ ਅਸੀਂ ਜਿਹੜਾ ਕਿ ਮੰਗ ਪੱਤਰ ਦੇ ਦਿੱਤਾ। ਤੇ ਗੱਲ ਇਹ ਹੈ ਜੀ ਕਿ ਪਿਛਲੇ ਦਿਨੀ ਸੈਂਟਰ ਸਰਕਾਰ ਦੇ ਸਾਡੇ ਜਿਹੜੇ ਮੰਤਰੀ ਨੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੇ ਤਿੰਨ ਵਾਰੀ ਉੱਥੇ ਰ- ਅਹ ਸਭਾ ਦੇ ਵਿੱਚ ਕਿਹਾ ਸੀਗਾ, ਅੰਬੇਦਕਰ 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 ਕਰਨਾ ਅੱਜ ਕੱਲ੍ਹ ਫੈਸ਼ਨ ਹੋ ਗਿਆ। ਇਹ ਜਿੱਥੋਂ ਤੱਕ ਹੀ ਹੋ- ਅਹ ਸਾਡੀ ਸੋਚ ਹੈ ਤੇ ਲੱਗਦਾ ਪਿਆ ਵਾ ਕਿ ਸਾਫ਼ ਤੌਰ ਤੇ ਪਤਾ ਲੱਗਦਾ ਪਿਆ ਕਿ ਇਹ ਏਜੰਸੀਆਂ ਦੀ ਚਾਲ ਹੈ ਤੇ ਕਿਤੇ ਨਾ ਕਿਤੇ ਹੋਰ ਵੀ ਪੰਜਾਬ ਦੇ ਵਿੱਚ ਦੰਗੇ ਭੜਕ ਸਕਦੇ ਹਨ ਤੇ ਹੋਰ ਕਿਤੇ ਵੀ ਕੋਈ ਅ, ਸ਼ਰਾਰਤ ਹੋ ਸਕਦੀ ਹੈ। ਇਸ ਕਰਕੇ ਸਾਡੀ ਮੰਗ ਹੈ ਕਿ ਇਸ ਬੰਦੇ ਦੇ ਐਨਐਸਏ ਲਗਾਇਆ ਜਾਵੇ। ਅਤੇ ਦੂਸਰੀ ਗੱਲ ਕਿ ਜਿਹੜੀਆਂ ਇਹਨਾਂ ਨੇ ਸਾਡੀਆਂ ਭਾਵਨਾਵਾਂ ਨੂੰ ਭਟਕਾਇਆ ਹੈ ਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸ਼ਰਾਰਤੀ ਅਨਸਰ ਦਾ ਇਹਦੇ ਪਿੱਛੇ ਵੀ ਹੱਥ ਹੈ, ਕਿਉਂਕਿ ਜਿਹੜੀ ਪੌੜੀ ਇਹਨੂੰ ਮੁਹੱਈਆ ਕਰਾਈ ਗਈ ਹੈ, ਉਹ ਪੌੜੀ ਸਾਫ਼ ਤੌਰ ਤੇ ਦਿਖ ਰਿਹਾ ਹੈ ਕਿ ਉਹ ਪੌੜੀ ਫਾਇਰ ਬ੍ਰਿਗੇਡ ਦੇ ਵਰਤੋਂ ਦੇ ਵਿੱਚ ਆਂਦੀ ਹੈ। ਉਹ ਪੌੜੀ ਉਸ ਬੰਦੇ ਨੂੰ ਕਿਸੇ ਨਾ ਕਿਸੇ ਨੇ ਮੁਹੱਈਆ ਕਰਵਾਈ ਹੈ ਤੇ ਸਾਡੀ ਮੰਗ ਹੈ ਕਿ ਇਸ ਦੇ ਪਿੱਛੇ ਜਿਹੜੇ ਵੀ ਸ਼ਖਸ ਨੇ ਉਹਨਾਂ ਦੀ ਜਾਂਚ ਕੀਤੀ ਜਾਵੇ ਅਤੇ ਉਹ ਬੰਦੇ ਅਰੈਸਟ ਕਰਕੇ ਉਹਨਾਂ ਨੂੰ ਵੀ ਇਸ ਬੰਦੇ ਦੇ ਬਰਾਬਰ ਸਜ਼ਾ ਦਿੱਤੀ ਜਾਵੇ ਅਤੇ ਉਹਨਾਂ ਤੇ ਵੀ ਐਨਐਸਏ ਲਗਾਇਆ ਜਾਵੇ। ਧੰਨਵਾਦ ਜੀ, ਜੈ ਭੀਮ, ਜੈ ਭਾਰਤ।
ਆਜੋ ਸਰ, ਨਾਲ ਹੀ ਲਓ।
ਸਰਵਨ ਜੀ, ਅੱਜ ਤੁਹਾਡੇ ਵੱਲੋਂ ਜਿਹੜਾ ਵਾ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ ਵਾ ਤੇ ਇਹ ਮੰਗ ਜਿਹੜੀ ਮੰਗ ਪੱਤਰ ਦਿੱਤਾ ਗਿਆ, ਇਹਦੇ ਵਿੱਚ ਕੀ ਹੈਗਾ ਵਾ ਤੇ ਕੀ ਤੁਹਾਡੀ ਪ੍ਰਸ਼ਾਸਨ ਨਾਲ ਸਹਿਮਤੀ ਬਣੀ?
ਦੇਖੋ, ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀ ਜਿਹੜਾ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਜਿਹੜੀ ਮੂਰਤੀ ਆ, ਉਹਦੇ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜਾ ਪਹਿਲਾਂ ਤਾਂ ਸੰਵਿਧਾਨ ਨੂੰ ਅੱਗ ਲਗਾ ਕੇ ਸਾੜਿਆ ਗਿਆ ਔਰ ਉਸ ਤੋਂ ਬਾਅਦ ਦੇ ਵਿੱਚ ਪੌੜੀ ਦੇ ਜ਼ਰੀਏ ਜਾ ਕੇ ਹਥੌੜੇ ਦੇ ਨਾਲ ਸੱਟਾਂ ਮਾਰ-ਮਾਰ ਕੇ ਜਿਹੜਾ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਹ ਬਹੁਤ ਹੀ ਮੰਦਭਾਗੀ ਅਤੇ ਨਿੰਦਣਯੋਗ ਜਿਹੜੀ ਘਟਨਾ ਹੋਈ ਆ। ਸੋ ਅਸੀਂ ਪੰਜਾਬ ਸਰਕਾਰ ਕੋਲੋਂ ਇਹ ਆਪਣੇ ਮੰਗ ਪੱਤਰ ਰਾਹੀਂ ਇੱਕ ਮੰਗ ਕਰਦੇ ਹਾਂ। ਅਸੀਂ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਮੰਗ ਪੱਤਰ ਸੌਂਪਿਆ ਅੱਜ, ਔਰ ਅਸੀਂ ਉਹਦੇ ਵਿੱਚ ਆਪਣੀ ਇਹ ਮੰਗ ਰੱਖੀ ਆ ਕਿ ਅਸੀਂ ਜਿੰਨਾ ਵਾਲਮੀਕੀ, ਰਵਿਦਾਸੀਆ ਸਮਾਜ ਔਰ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਸਾਰੀਆਂ ਸੁਲਤਾਨਪੁਰ ਲੋਧੀ ਵਿੱਚ ਇਕੱਠੇ ਹੋਏ ਅਸੀਂ, ਔਰ ਅਸੀਂ ਆਪਣੇ ਮੰਗ ਪੱਤਰ ਰਾਹੀਂ ਇਹ ਮੰਗ ਰੱਖੀ ਆ ਵੀ ਜਿਸ ਸ਼ਰਾਰਤੀ ਅਨਸਰ ਨੇ ਇਹ ਜਿਹੜਾ ਘਿਨਾਉਣਾ ਕਰਮ ਕੀਤਾ, ਉਹਦੇ ਉੱਤੇ ਜਿਹੜਾ ਹੈਗਾ ਵਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਔਰ ਪੰਜਾਬ ਸਰਕਾਰ ਜਿਹੜਾ ਉਹਦੇ ਮਗਰ ਏਜੰਸੀਆਂ ਕੰਮ ਕਰਦੀਆਂ ਪਈਆਂ, ਜਿਹੜੇ ਲੋਕ ਉਹਨੂੰ ਸ਼ਹਿ ਦੇ ਰਹੇ ਆ, ਉਹਨਾਂ ਸਾਰਿਆਂ ਦਾ ਜਿਹੜਾ ਬੇਨਕਾਬ ਕਰਕੇ ਪਰਦਾ ਫਾਸ਼ ਕਰੇ, ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਸ਼ਾਂਤੀਪੂਰਵਕ ਬਣਿਆ ਰਹਿ ਸਕੇ। ਅਗਰ ਇਹੋ ਜਿਹੀਆਂ ਘਟਨਾਵਾਂ, ਜਿਵੇਂ ਆਪਾਂ ਦੇਖਿਆ ਕਿ ਪਹਿਲਾਂ ਛੱਬੀ ਜਨਵਰੀ ਤੋਂ ਪਹਿਲਾਂ ਪੱਚੀ ਨੂੰ ਜਿਹੜਾ ਹੈਗਾ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਵਾ ਕਾਨੂੰਨ ਸੰਵਿਧਾਨ ਦੇ ਵਿਰੋਧ ਦੇ ਵਿੱਚ ਜਿਹੜੇ ਆ ਉਹ ਕੂੜ ਪ੍ਰਚਾਰ ਕੀਤਾ ਗਿਆ, ਲੋਕਾਂ ਵੱਲੋਂ ਸੰਵਿਧਾਨ ਵਿਰੋਧੀ ਨਾਅਰੇ ਲਾਏ ਗਏ ਆ। ਔਰ ਅਸੀਂ ਚਾਹੁੰਦੇ ਆ ਕਿ ਇੱਥੇ ਪੰਜਾਬ ਸਰਕਾਰ ਨੂੰ ਜਿਹੜਾ ਹਾਈਲਾਈਟ ਕਰਨਾ ਚਾਹੀਦਾ ਸੀਗਾ, ਜਿੱਥੇ ਜਿੱਥੇ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਬਣੇ ਆ, ਉੱਥੇ ਉੱਥੇ ਪਹਿਲਾਂ ਹੀ ਜਿਹੜਾ ਸਿਕਿਉਰਿਟੀ ਵਧਾ ਦੇਣੀ ਚਾਹੀਦੀ ਸੀ। ਪਰ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਆ, ਮੇਰੇ ਖਿਆਲ ਦੇ ਵਿੱਚ ਆ ਵੀ ਸਿਕਿਉਰਿਟੀ ਦੀ ਢਿੱਲ ਰਹਿਣ ਕਰਕੇ ਹੀ ਐਸਾ ਹੋਇਆ। ਅਗਰ ਪੁਲਿਸ ਸਿਕਿਉਰਿਟੀ ਉੱਥੇ ਲੱਗੀ ਹੁੰਦੀ ਤਾਂ ਉਹ ਸ਼ਰਾਰਤੀ ਅਨਸਰ ਐਸੀ ਕੋਸ਼ਿਸ਼ ਕਰਨ ਦੀ ਜਿਹੜਾ ਨਾ ਕਰਦਾ। ਔਰ ਹੁਣ ਅਸੀਂ ਜਿਹੜੀ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਕਿ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜਾ ਉਹ ਨੱਥ ਪਾਈ ਜਾਵੇ, ਇਹਨਾਂ ਦੇ ਪਿੱਛੇ ਜਿਹੜੀਆਂ ਏਜੰਸੀਆਂ ਉਹ ਕੰਮ ਕਰਦੀਆਂ ਉਹਨਾਂ ਦਾ ਪਰਦਾਫਾਸ਼ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਸਾਰੇ ਲੋਕ ਜਿਹੜਾ ਆਪਸੀ ਭਾਈਚਾਰੇ ਦੇ ਨਾਲ ਰਹਿੰਦੇ ਆ। ਅਗਰ ਇਹਨਾਂ ਲੋਕਾਂ ਦੇ ਉੱਤੇ ਨਕੇਲ ਨਾ ਕੱਸੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਮਜ਼ਹਬੀ ਦੰਗੇ ਫਸਾਦ ਹੋ ਸਕਦੇ ਆ। ਸੋ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਇਹ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹ ਤੇ ਐਨਐਸਏ ਲਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਭਵਿੱਖ ਦੇ ਵਿੱਚ ਐਸੀ ਗਲਤੀ ਕਰਨ ਦੀ ਜਿਹੜੀ ਜੁਰਤ ਨਾ ਕਰੇ ਜੀ।
ਬੰਦ ਦੀ ਕਾਲ ਵੀ ਦਿੱਤੀ ਗਈ ਸੀ।
ਦੇਖੋ ਜੀ, ਜੋ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਕੀਤੀ ਗਈ ਸੀ, ਅੱਜ ਉਹ ਕਾਲ ਨੂੰ ਜਿਹੜਾ ਹੈਗਾ ਵਾ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣਾ ਕੇ ਜਿਹੜਾ ਅਸੀਂ ਇੱਥੇ ਅੱਜ ਆਪਣੇ ਬੱਸ ਸਟੈਂਡ ਦੇ ਉੱਤੇ ਜਿੱਥੇ ਅੰਬੇਡਕਰ ਸਾਹਿਬ ਜੀ ਦਾ ਸਟੈਚੂ ਲੱਗਾ, ਅਸੀਂ ਉੱਥੇ ਜਿਹੜਾ ਅੱਜ ਆਪਣਾ ਮੰਗ ਪੱਤਰ ਦਿੱਤਾ, ਕਿਉਂਕਿ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਮੱਸਿਆ ਦਾ ਤਿਉਹਾਰ ਆ, ਨਗਰ ਕੀਰਤਨ ਵੀ ਆ ਔਰ ਬਹੁਤ ਸਾਰੇ ਕਲੱਬਾਂ ਦੇ ਜਿਹੜੇ ਟੂਰਨਾਮੈਂਟ ਵੀ ਆ। ਸੋ ਅਸੀਂ ਚਾਹੁੰਦੇ ਆ ਬਈ ਜਿਹੜਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਬਣਿਆ ਰਹਿ ਸਕੇ, ਇਸ ਕਰਕੇ ਜਿਹੜਾ ਅੱਜ ਦੀ ਇਸ ਕਾਲ ਨੂੰ ਇਸ ਮੰਗ ਪੱਤਰ ਦੇ ਰੂਪ ਦੇ ਵਿੱਚ ਹੀ ਜਿਹੜਾ ਨਿਬੇੜ ਦਿੱਤਾ ਗਿਆ।
ਹਾਂਜੀ ਸਰ, ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕਿਸ ਵਿਸ਼ੇ ਨੂੰ ਲੈ ਕੇ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਤੇ ਕੀ ਇਹਨਾਂ ਦੀ ਮੰਗਾਂ ਨੇ?
ਪਿਛਲੇ ਦਿਨੀ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੋ ਅੰਮ੍ਰਿਤਸਰ ਵਿਖੇ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਨਾਲ ਛੇੜ ਛੇੜਛਾੜ ਕੀਤੀ ਗਈ ਆ, ਉਹਦੇ ਰੋਸ ਪ੍ਰਦਰਸ਼ਨ ਵਜੋਂ ਇੱਥੇ ਬਾਲਮੀਕੀ ਸਮਾਜ ਤੇ ਰਵਿਦਾਸ ਸਮਾਜ ਦੀ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਕਿ ਜਿਨ੍ਹਾਂ ਵੱਲੋਂ ਇਹ ਮੰਦਭਾਗੀ ਘਟਨਾ ਕੀਤੀ ਗਈ ਹੈ ਜਾਂ ਕਰਵਾਈ ਗਈ ਹੈ, ਉਹਨਾਂ ਵਿਰੁੱਧ ਸਰਕਾਰ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਇਹਨਾਂ ਦੀ ਮੰਗਾਂ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਇਆ ਜਾਵੇ। ਇਸ ਸੰਬੰਧੀ ਇਹਨਾਂ ਨੇ ਮੰਗ ਪੱਤਰ ਦਿੱਤਾ ਵਾ ਤੇ ਇਹ ਪ੍ਰੋਪਰ ਚੈਨਲ ਥਰੂ ਪੰਜਾਬ ਸਰਕਾਰ ਤੱਕ ਇਹਨਾਂ ਦਾ ਮੰਗ ਪੱਤਰ ਪਹੁੰਚਾਇਆ ਜਾਏਗਾ।
ਇੱਕ ਬੰਦ ਦੀ ਕਾਲ ਵੀ ਦਿੱਤੀ ਗਈ ਸੀ, ਉਹ ਤੁਹਾਡਾ ਹੋ ਗਿਆ ਸੋਟੋ?
ਹਾਂਜੀ ਹਾਂਜੀ।
ਉਹ ਆਪਸੀ ਭਾਈਚਾਰਾ ਬਣਿਆ ਰਵੇ। ਇਹਨਾਂ ਵੱਲੋਂ ਵੀ ਬੜਾ ਸ਼ਲਾਘਾਯੋਗ ਕੰਮ ਕੀਤਾ ਗਿਆ ਕਿ ਸਮਾਜ 'ਚ ਆਪਸੀ ਭਾਈਚਾਰਾ ਬਣਿਆ ਰਵੇ, ਤਾਂ ਮੰਗ ਪੱਤਰ ਰਾਹੀਂ ਆਪਣੀ ਮੰਗ ਪੰਜਾਬ ਸਰਕਾਰ ਤੱਕ ਪਹੁੰਚਾ ਰਹੇ ਆ, ਤੇ ਇਹਨਾਂ ਨੇ ਵੀ ਸਾਡੇ ਤੇ ਯਕੀਨ ਕੀਤਾ ਵਾ, ਇਹ ਲਈ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।